ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV। Punjab ਦੇ ਕੈਬਨਿਟ ਮੰਤਰੀ Tarunpreet Singh Sond ਜੀ ਨੇ ਸਾਡੇ ਨਾਲ ਇੱਥੇ ਮੌਜੂਦ ਨੇ। ਸਰ, ਸਭ ਤੋਂ ਪਹਿਲੇ ਤੇ
ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ punjab ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾਂ ਕਰਾਉਣ ਲਈ ਦਿੱਤਾ ਹੈ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ ਜੀ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ, ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾਸ਼ਨ ਕਾਰਡ ਦੀ ਗੱਲ ਹੈ, ਬਿਜਲੀ ਦੀ ਗੱਲ ਹੈ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
SJOBA Rally ਦੇ ਵਿਚਕਾਰ ਇਹ ਅਜਿਹੀ ਰੈਲੀ ਹੈ ਜਿਸ ਨੂੰ ਮੇਰੇ ਖਿਆਲ 'ਚ ਪੂਰੇ ਇੰਡੀਆ ਭਰ ਦੇ ਵਿਚਕਾਰ, ਬਾਹਰ ਦੇ ਵਿਚਕਾਰ ਵੀ ਬਹੁਤ ਲੋਕ ਜਾਣਦੇ ਨੇ। As a tourism and culture minister ਤੁਸੀਂ ਕੀ ਕਹਿਣਾ ਚਾਹੋਗੇ?
First of all, I will like to congratulate the members of SJOBA and being a Minister of Tourism and Culture Affair of Punjab, ਤਾਂ ਮੈਂ ਇਸ ਗੱਲ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਪ੍ਰੋਗਰਾਮ ਹੈ ਜਿਹੜਾ ਇਸ ਵਾਰ ਆਰਗੇਨਾਈਜ਼ ਹੋ ਰਿਹਾ, ਉਹਦੇ ਵਿੱਚ ਜਿਹੜੇ ਪਾਰਟੀਸਪੈਂਟਸ ਆਏ ਨੇ ਤੇ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਔਰ ਮੈਨੂੰ ਬੜੀ ਖੁਸ਼ੀ ਹੋਈ ਅੱਜ ਉਰੇ ਪਹੁੰਚ ਕੇ ਔਰ ਬੜਾ ਮਾਣ ਵੀ ਮਹਿਸੂਸ ਹੋਇਆ ਕਿ ਜਿੱਥੇ ਇਹ ਜਿਹੜੀ ਸਜੋਬਾ ਦੀ ਜੋ Saint John's Old Boys Association ਹੈ, ਜਿਹੜੀ ਕਿ 38 ਇਅਰਸ ਓਲਡ ਹੈ ਫਾਰਮ ਹੋਈ ਨੂੰ ਇਹਨੂੰ, ਤੇ ਇਹਦੇ ਵਿੱਚ ਇਸ ਵਾਰ ਜੋ ਦੇਖ ਰਹੇ ਹਾਂ ਕਿ ਇਹਦੇ ਵਿੱਚ ਇਸ ਵਾਰ ਫੀਮੇਲ ਪਾਰਟੀਸਪੈਂਟਸ ਬਹੁਤ ਵੱਡੇ ਸਤਰ ਦੇ ਉੱਤੇ ਮਤਲਬ ਇਸ ਪਾਰਟੀਸਪੇਟ ਕਰ ਰਹੀਆਂ ਨੇ। ਮੈਂ ਇਸ ਗੱਲ ਲਈ ਸਜੋਬਾ ਨੂੰ ਮੁਬਾਰਕਬਾਦ ਦਿੰਦਾ। ਔਰ ਨਾਲ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਇਸ ਵਾਰ ਸਪੈਸ਼ਲੀ ਏਬਲਡ ਜੋ ਮੈਂ ਦੇਖਿਆ ਹੈ ਜਿਹੜੇ ਸਾਡੇ ਵੀਰ ਉਰੇ ਪਹੁੰਚੇ ਹੋਏ ਨੇ, ਉਹਨਾਂ ਦੇ ਇਸ ਕੰਪੀਟੀਸ਼ਨ 'ਚ ਮਤਲਬ ਕਿ ਪਾਰਟੀਸਪੇਟ ਕਰਨ ਲਈ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮੇਰੇ ਨਾਲ ਅੱਜ ਸਾਡੇ ਜੋ ਟੂਰਿਜ਼ਮ ਐਂਡ ਕਲਚਰ ਅਫੇਅਰਸ ਦੇ ਸੈਕਟਰੀ ਸਾਹਿਬ ਨੇ, ਸ਼੍ਰੀ ਮਾਲਵਿੰਦਰ ਸਿੰਘ ਜੀ ਜੱਗੀ ਸਾਹਿਬ, ਉਹ ਵੀ ਸਾਡੇ ਨਾਲ ਪਹੁੰਚੇ ਹੋਏ ਨੇ। ਔਰ ਮੈਂ SJOBA ਤੋਂ ਸਾਡੇ ਜਿਹੜੇ ਉਰੇ ਦੇ ਸੀਨੀਅਰ ਮੈਂਬਰਸ ਨੇ, ਮੈਂ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਕਿਉਂਕਿ ਜਿਹੜਾ ਇਹ ਜਿਹੜੇ ਪ੍ਰੋਗਰਾਮਸ ਹੁੰਦੇ ਨੇ, ਇਹ ਸਾਡਾ ਜਿਹੜਾ ਇਹ ਡਿਪਾਰਟਮੈਂਟ ਹੈ, ਇਹਨੂੰ ਸਪਾਂਸਰ ਕਰਦਾ। ਸੋ ਇਸ ਕਰਕੇ ਵੀ are also ਸਪਾਂਸਰਿੰਗ ਤੇ ਜਿੰਨਾ ਮਤਲਬ ਕਿ punjab ਸਰਕਾਰ ਨੂੰ ਜੋ ਸਾਡਾ ਇੱਕ ਉਹਦਾ ਬਣਦਾ, ਅਸੀਂ ਉਹਦੇ ਵਿੱਚ ਇਹਦੇ ਵਿੱਚ ਅਸੀਂ ਕੰਟਰੀਬਿਊਟ ਕਰਦੇ।
ਸਰ, ਤੁਸੀਂ ਐਜ਼ ਅ ਮਿਨਿਸਟਰ ਦੀ ਗੱਲ ਤਾਂ ਵੱਖਰੀ ਹੋ ਗਈ, ਕਦੇ ਤੁਸੀਂ ਆਪ ਅਜਿਹੀ ਰੈਲੀਆਂ ਦੇ ਵਿਚਕਾਰ ਜਾਂ ਅਜਿਹੇ ਕੋਈ ਸਟੰਟਬਾਜ਼ੀ ਕੀਤੀ ਹੋ ਕਦੇ?
ਦੇਖੋ, ਮੌਕਾ ਜਦੋਂ ਮੈਂ ਆਪਣੇ ਕਾਲਜ 'ਚ ਪੜ੍ਹਦਾ ਸੀ, ਉਸ ਸਮੇਂ ਅਸੀਂ ਜ਼ਰੂਰ ਪਾਰਟੀਸਪੇਟ ਕਰਦੇ ਸੀ। ਜਿਹੜੀ ਸ਼ਿਮਲਾ ਰੈਲੀ ਹੁੰਦੀ ਸੀ, ਉਹਦੇ ਵਿੱਚ ਪਾਰਟੀਸਪੇਟ ਕਰਦੇ ਸੀ। ਪਰ ਜਿਵੇਂ ਇਹ ਤਾਂ ਉਹ ਤਾਂ ਅਸੀਂ ਇੱਕ ਅੱਧੀ ਵਾਰ ਕਿਤੇ ਪਰ ਜਿਵੇਂ ਇਹਨਾਂ ਨੇ ਕੰਟੀਨਿਊ ਕੀਤਾ ਹੋਇਆ ਫਰੋਮ the last 38 years, ਤੇ ਆ 20th ਤਾਂ ਜਿਹੜੀ ਤੁਸੀਂ ਦੇਖ ਰਹੇ ਹੋ ਰੈਲੀ, ਜਿਹੜੀ ਮੋਟਰ ਰੈਲੀ ਹੈ, ਕਿਉਂਕਿ ਇਹਦੇ ਵਿੱਚ ਪਹਿਲਾਂ ਇਹਨਾਂ ਨੇ ਦੱਸਿਆ ਮੈਨੂੰ ਸਾਡੇ ਸਰ ਨੇ ਕਿ ਇਹ ਜਦੋਂ 38th year ਪਹਿਲਾਂ ਸ਼ੁਰੂ ਕੀਤੀ, ਉਸ ਸਮੇਂ ਮੋਪੇਡ ਹੁੰਦੀ ਸੀ।
ਅੱਛਾ, ਮੋਪੜ ਦੇ ਵਿਚਕਾਰ।
ਮੋਪੇਡ ਦੇ ਉੱਤੇ, ਹਾਂਜੀ, ਜਿਹੜੀ M80 ਆਉਂਦੀ ਸੀਗੀ, M80 ਤੋਂ ਲੂਨਾ ਤੋਂ ਸਟਾਰਟ ਕੀਤੀ ਸੀ ਇਹ 38 ਈਅਰ ਮਤਲਬ ਬਿਫੋਰ।
ਅੱਜ ਤਾਂ ਨਵੇਂ ਨਵੇਂ ਬ੍ਰਾਂਡ ਆ ਗਏ, ਹੁਣ ਤਾਂ ਬਹੁਤ ਸਾਰੇ।
ਨਹੀਂ, ਹੁਣ ਤਾਂ ਕਾਰਾਂ ਬੜੀਆਂ ਫੋਰ ਵੀਲ ਡਰਾਈਵਸ ਆ ਚੁੱਕੀਆਂ, ਬੜੀਆਂ ਅਤਿਆਧੁਨਿਕ ਕਾਰਾਂ ਆ ਚੁੱਕੀਆਂ, ਤਾਂ ਹੁਣ ਤਾਂ ਜਿਹੜੀ ਤੇ ਉਹੀ ਜਿਹਾ ਕੰਪੀਟੀਸ਼ਨ ਵੀ ਟਫ ਹੋ ਚੁੱਕਿਆ। ਸੋ ਆਪਾਂ ਦੇਖ ਰਹੇ ਸੀ ਉਹਦੇ ਗਲਿੰਪਸਸ ਇਹਨਾਂ ਨੇ ਮੈਨੂੰ ਦਿਖਾਏ ਨੇ, ਤੇ ਗਲਿੰਪਸਸ ਦੇਖ ਕੇ ਮੈਨੂੰ ਬੜਾ ਫਖਰ ਵੀ ਮਹਿਸੂਸ ਹੋਇਆ ਕਿ ਸਾਡੇ punjab 'ਚ ਇਹੋ ਜਿਹੀਆਂ ਡੈਸਟੀਨੇਸ਼ਨਸ ਇਹਨਾਂ ਨੇ ਸਾਨੂੰ ਉਲਟਾ ਐਕਸਪਲੋਰ ਕਰਕੇ ਦਿੱਤੀਆਂ ਨੇ ਕਿ ਜਿੱਥੇ ਜਾ ਕੇ ਜਾਣੀ ਕਿ ਅਸੀਂ ਇਹ ਜਿਹੜਾ ਮੋਟਰ ਸਪੋਰਟਸ ਹੈ, ਕਿਉਂਕਿ ਇਹ punjab ਟੂਰਿਜ਼ਮ ਐਂਡ ਕਲਚਰ 'ਚ ਅਸੀਂ ਇਹਨੂੰ ਵੀ ਸੈਕਟਰੀ ਸਾਹਿਬ ਨਾਲ ਅਸੀਂ ਰਾਏ ਕਰ ਰਹੇ ਸੀਗੇ, ਅਸੀਂ ਮੁੱਖ ਮੰਤਰੀ ਸਾਹਿਬ ਨਾਲ ਇਹਦੇ ਬਾਰੇ ਉਚੇਚੇ ਤੌਰ 'ਤੇ ਜ਼ਿਕਰ ਕਰਾਂਗੇ ਕਿ ਅਸੀਂ ਇਸ ਏਰੀਏ ਨੂੰ ਪ੍ਰੋਪਰ ਇਸੇ ਲਈ ਜਿਹੜਾ ਹੋਰ ਜੇ ਕਿਤੇ ਡਿਵੈਲਪਮੈਂਟ ਦੀ ਜ਼ਰੂਰਤ ਆ, ਅਸੀਂ ਉਹ ਵੀ ਕਰਾਂਗੇ।
ਸੀਐਮ ਮਾਨ ਦੀ ਤਬੀਅਤ ਵੀ ਕਾਫੀ ਖਰਾਬ ਹੈ, ਲੇਕਿਨ ਵਿਰੋਧੀ ਪਾਰਟੀ ਸਿਰਫ ਨਹੀਂ, ਮੈਂ ਇੱਕ
Ma'am, please, no political question.
ਮੈਨੂੰ ਕੰਪਲੀਟ ਤਾਂ ਕਰਨੇ ਦਿਓ ਸਰ। ਅੱਜ ਵਿਰੋਧੀ ਪਾਰਟੀ ਸਵਾਲ ਚੱਕ ਰਹੇ, ਲੇਕਿਨ ਲੋਕ ਜਾਣਨਾ ਚਾਹੁੰਦੇ ਨੇ ਕਿ ਮਾਨ ਸਾਹਿਬ ਦੀ ਤਬੀਅਤ ਕਿਹਦੇ, ਹੁਣ ਸੂਬੇ ਦੇ ਸੀਐਮ ਨੇ ਉਹ।
ਬਿਲਕੁਲ ਫਿਟ ਐਂਡ ਫਾਈਨ ਨੇ ਸੀਐਮ ਸਾਹਿਬ ਔਰ ਇੱਕ ਅੱਧੇ ਦਿਨ ਚ ਸੀਐਮ ਸਾਹਿਬ ਸਾਡੇ ਵਿੱਚ ਹੋਣਗੇ। Thank you.
Cameraman Ganesh ਦੇ ਨਾਲ ਨੀਰੂ ਬਿਜਲਵਾਨ, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।